ਜੋ ਇਹਨਾਂ ਨੇ LEAD ਫਲਾਈ ਆ, ਇਹ ਆਰਮੀ ਦੇ ਵਿੱਚ ਇੰਡੀਅਨ ਨੇਵੀ ਯੂਜ਼ ਕਰ ਸਕਦੀ ਆ।
ਅੱਛਾ ਜੀ।
ਉਹ ਰੈਟੀਕਨ ਆ, ਉਹਦੀ ਜਿਹੜੀ ਬੰਦੇ ਬੈਠੇ ਨਾ ਆਪਣੇ, ਉਹ ਕੰਨਾਂ ਤੋਂ ਬੋਲੇ, ਕੰਨਾਂ ਤੋਂ ਕੰਨਾਂ 'ਚ ਖੂਨ ਆ ਜਾਣਾ ਆ ਔਰ ਦਿਮਾਗ 'ਚੋਂ ਐਬਸੈਂਟ ਬੰਦਾ ਹੋ LEADF।
ਅੱਛਾ ਜੀ।
ਮੈਂ ਆਰਮੀ 'ਚ ਆ, ਮੈਂ ਛੁੱਟੀ ਆਇਆ ਪੈਰਾ ਕਮਾਂਡ, ਮੇਰੇ ਪੈਰਾ ਸੀ 11 ਬਟਾਲੀਅਨ ਆ।
ਅੱਛਾ ਜੀ।
ਮੈਂ ਕੱਲ੍ਹ ਵੀ ਮੈਨੂੰ ਸ਼ੌਂਕ ਨਹੀਂ ਇੰਟਰਵਿਊ ਦੇਣ ਦਾ, ਲੇਕਿਨ ਮੈਂ ਸੱਚ ਦੇ ਪਿੱਛੇ ਆਇਆ।
ਅੱਛਾ ਜੀ। ਜੀ ਜੀ।
ਮੈਂ ਇੱਕ ਪਹਿਲਾ ਕਿਸਾਨ ਦਾ ਬੱਚਾ, ਆਰਮੀ 'ਚ ਮੈਂ ਬਾਅਦ 'ਚ ਹੋਇਆ।
ਜੀ।
ਜੋ ਇਹਨਾਂ ਨੇ LEAD ਫਲਾਈ ਆ, ਇਹ ਆਰਮੀ ਦੇ ਵਿੱਚ ਇੰਡੀਅਨ ਨੇਵੀ ਯੂਜ਼ ਕਰ ਸਕਦੀ ਆ ਉਹ।
ਹੂੰ ਹੂੰ ਅੱਛਾ, ਜੋ ਇੱਥੇ ਯੂਜ਼ ਕੀਤਾ ਗਿਆ।
ਹਾਂ, ਯੂਜ਼ ਕੀਤੀ ਨਹੀਂ ਹਲੇ, ਇਹ ਕੱਲ੍ਹ ਲੈ ਕੇ ਆਏ, ਇੱਥੇ ਲਾਈ ਇਹਨਾਂ ਨੇ, ਸੈੱਟ ਕੀਤੀ ਆ। ਉਹ ਇੰਡੀਅਨ ਨੇਵੀ ਯੂਜ਼ ਕਰ ਸਕਦੀ ਆ।
ਅੱਛਾ ਜੀ।
ਉਹ ਰੈਟੀਕਨ ਆ, ਉਹਦੀ ਜਿਹੜੀ ਕਿਰਨਾਂ ਆ, ਉਹ ਜੋ ਇੱਥੇ ਜਿੰਨੇ ਬੰਦੇ ਬੈਠੇ ਨਾ ਆਪਣੇ, ਉਹ ਕੰਨਾਂ ਤੋਂ ਬੋਲੇ, ਕੰਨਾਂ ਤੋਂ ਕੰਨਾਂ 'ਚ ਖੂਨ ਆ ਜਾਣਾ ਆ ਔਰ ਦਿਮਾਗ 'ਚੋਂ ਐਬਸੈਂਟ ਬੰਦਾ ਹੋ LEADF, ਉਹ ਇੰਡੀਅਨ ਨੇਵੀ ਨੂੰ ਯੂਜ਼ ਆ ਇਹ।
ਹਾਂ। ਅੱਛਾ ਜੀ। ਅੱਛਾ ਜੀ।
ਮੈਂ ਆਰਮੀ 'ਚ ਪੈਰਾ ਸੀ 11 ਬਟਾਲੀਅਨ ਮੇਰੀ। ਉਹ ਕਿਸੇ ਵੀ ਉਹ ਜਿਹੜੀ ਜੋ ਇਹ ਲੈ ਕੇ ਆਏ ਨਾ, ਉਹ ਪਤਾ ਕਿਸੇ ਦੀ ਯੂਜ਼ ਕੀਤੀ ਜਾਂਦੀ ਆ?
ਇਹਨਾਂ ਨੇ ਇੰਸਟਾਲ ਕਰ ਦਿੱਤੀ ਇੱਥੇ।
ਸਮੁੰਦਰੀ ਲੁਟੇਰਿਆਂ ਦੇ ਉੱਤੇ।
ਅੱਛਾ ਜੀ।
ਉਸ ਹਥਿਆਰ ਨੂੰ ਇੰਡੀਅਨ ਨੇਵੀ ਯੂਜ਼ ਕਰ ਸਕਦੀ ਆ।
ਅੱਛਾ ਜੀ।
ਠੀਕ ਆ ਜੀ। ਉਹ ਜੋ ਵੈਪਨ ਆ, ਉਹ ਇੱਥੇ ਲਿਖਿਆ, ਉਹ ਰੈਟੀਕਨ ਹੁੰਦੀ ਆ। ਰੈਟੀਕਨ ਤੁਸੀਂ ਕਦੀ ਦੇਖੋ, ਸ਼ਿਪ ਤੇ ਜਦੋਂ ਹਾਰਨ ਵੱਜਦਾ, ਵੱਡਾ ਸਾਰਾ ਵੱਜਦਾ ਨਾ, ਹਾਂ, ਉਹਦੇ ਨਾਲ ਰੈਟੀਕਨਾਂ ਹੁੰਦੀਆਂ ਆ।
ਹੂੰ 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 ਹੂੰ।
ਦਿਮਾਗ ਤੋਂ ਅਸੀਂ ਐਬਸੈਂਟ ਹੋ ਜਾਵਾਂਗੇ, ਸਾਨੂੰ ਇਹ ਨਹੀਂ ਪਤਾ ਲੱਗਣਾ ਅਸੀਂ ਕੀ ਕਰਨ ਆਏ ਆ, ਕਿੱਥੇ ਆਏ ਆ, ਕਿਉਂ ਆਏ ਆ।
ਅਪਸੈਟ ਹੋ ਜਾਏ। ਠੀਕ ਹੈ। ਅੱਛਾ ਜੀ।
ਅਸੀਂ ਕੋਈ ਯਾਰ ਵੀਰੇ, ਇਹ ਤਾਂ ਜਿਹੜਾ ਇਹ ਸਾਡੇ ਤੇ ਯੂਜ਼ ਕਰ, ਇਹ ਸਮੁੰਦਰੀ ਲੁਟੇਰਿਆਂ ਵਾਸਤੇ ਬਣਿਆ ਆਰਮੀ ਦੀ। ਹਾਂ, ਅਗਰ ਨਹੀਂ ਵਿਸ਼ਵਾਸ, ਵੀਡੀਓ ਬਣਦੀ ਆ। ਮੇਰੇ ਕੋਲ ਫੋਨ ਤਾਂ ਇਸ ਟਾਈਮ ਹੈ ਨਹੀਂ, ਆਪਣੇ ਫੋਨ ਤੋਂ ਡਾਇਰੈਕਟ ਕਾਲ ਲਗਾ ਮੇਰੇ ਕਰਨਲ ਸਾਹਿਬ।
ਅੱਛਾ ਜੀ।
ਠੀਕ ਹੈ, ਮੈਂ ਛੁੱਟੀ ਆਇਆ, ਮੈਂ ਵਾਪਸ ਜਾਊਂਗਾ ਨਹੀਂ, ਲੇਕਿਨ ਪਰ ਜੋ ਜੀ ਚੀਜ਼ ਹੋ ਰਹੀ ਨਾ, ਇਹ ਮੈਂ ਪਹਿਲਾਂ ਜੱਟ, ਮੈਂ ਕਿਸਾਨ ਦਾ ਬੱਚਾ, ਆਰਮੀ ਮੈਂ ਬਾਅਦ ਚ ਆ। ਔਰ ਕਿਸਾਨ ਦੇ ਵਿੱਚ ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਕਿਸਾਨ ਤੋਂ ਕਿਸਾਨ ਹੁੰਦਾ, ਧਰਮ ਨਹੀਂ ਲੱਗਦਾ।
ਧਰਮ ਨਾਲ ਇਸਦਾ ਕੋਈ ਲੈਣਾ ਦੇਣਾ ਨਹੀਂ ਹੈ।
ਠੀਕ ਆ, ਹਾਂ।
ਰੋਟੀ ਵਾਲੇ, ਹਾਂ ਬਿਲਕੁਲ।
ਔਰ 1984 ਦੇ ਵਿੱਚ ਆਹ ਜਿੰਨੇ ਵੀ ਲੈ ਕੇ ਆਏ ਨਾ ਇਹਨਾਂ ਨੂੰ ਪਤਾ ਕੀ ਦਿਖਾਇਆ ਗਿਆ ਉੱਥੇ, ਸਿਖਾਇਆ ਗਿਆ ਇਹਨਾਂ ਨੂੰ?
ਹੂੰ ਹੂੰ ਹੂੰ।
ਵੀਡੀਓ ਦਿਖਾਈਆਂ ਗਈਆਂ ਪਹਿਲਾਂ ਸੱਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ, ਖਾੜਕੂ ਸਿੰਘਾਂ ਦੀਆਂ, ਕਿ ਸਾਡੇ ਖਾੜਕੂ ਸਿੰਘਾਂ ਕੋਲ 2147 ਸੀ, ਰਾਕਟ ਲਾਂਚਰ ਸਭ ਕੁਝ ਸੀਗਾ।
ਅੱਛਾ ਅੱਛਾ ਜੀ। ਹੂੰ।
ਇਹਨਾਂ ਨੂੰ ਉਹ ਦਿਖਾ ਕੇ ਇਹਨਾਂ ਇਹ ਹੈ ਕਿ ਸਾਊਥ ਇੰਡੀਅਨ।
ਇਹ ਗੱਲ ਬੜੀ ਜ਼ਿਕਰਯੋਗ ਹੈ ਇੱਥੇ। ਇਹ ਚੀਜ਼ 84 ਦੇ ਵਿੱਚ ਵੀ ਬਹੁਤ ਕੀਤੀ ਗਈ ਸੀ ਕਿ ਜਿੰਨੇ ਵੀ ਉੱਥੇ ਅਟੈਕ ਹੋਇਆ ਅੰਮ੍ਰਿਤਸਰ ਦੇ ਵਿੱਚ, ਉਹ ਨਾਰਥ ਇੰਡੀਆ ਦਾ ਕੋਈ ਵੀ ਬੰਦਾ ਨਹੀਂ ਸੀ। ਉਦੋਂ ਵੀ ਸਾਊਥ ਇੰਡੀਅਨ ਨੂੰ ਹੀ ਯੂਜ਼ ਕਰਤਾ ਹੈ, ਜਿਸ ਤਰ੍ਹਾਂ ਕਿ ਆਰਮੀ ਪਰਸਨ।
ਇਹ ਸਾਡੇ ਦਰਬਾਰ ਸਾਹਿਬ ਵਿੱਚ ਜੋੜੇ ਲੈ ਕੇ ਵੜੇ ਹੋਏ ਆ, ਬੜੇ ਆ ਨਾ।
ਹਾਂਜੀ, ਉਹ ਤਾਂ ਗੱਲ ਬਿਲਕੁਲ ਸਹੀ, ਬਿਲਕੁਲ ਸਹੀ।
ਹਾਂ, ਠੀਕ।
ਹਾਂਜੀ, ਤੁਸੀਂ ਕਿਹੜੀ ਟੈਕਨੋਲੋਜੀ ਗੱਲ ਕੀਤੀ ਜਿਹੜੀ ਇੱਥੇ ਹੁਣ ਯੂਜ਼ ਕਰਨ ਲੱਗੇ ਆ?
ਹਾਂ, LEADF ਜੋ ਆਰਮੀ ਦੇ ਵਿੱਚ ਇੱਕ ਵਾਯੂ ਸੈਨਾ ਹੁੰਦੀ ਹੈ, ਏਅਰ ਫੋਰਸ, ਔਰ ਜਲ ਸੈਨਾ ਇੰਡੀਅਨ ਨੇਵੀ।
L. ਹੂੰ। ਹਾਂਜੀ ਹਾਂਜੀ, ਇੱਕ ਨੇਵੀ ਹੁੰਦਾ ਨਹੀਂ, ਬਿਲਕੁਲ।
ਇੰਡੀਅਨ ਨੇਵੀ ਨੂੰ ਅਲਾਊਡ ਆ ਉਹ ਹਥਿਆਰ ਚਲਾਉਣ ਦੀ। ਇੱਥੇ ਅਸੀਂ ਸਮੁੰਦਰੀ, ਇਹ ਲੁਟੇਰੇ ਨਹੀਂ ਸਮੁੰਦਰੀ, ਉਹ ਸਮੁੰਦਰੀ ਲੁਟੇਰਿਆਂ ਦੇ ਹਥਿਆਰ ਯੂਜ਼ ਕੀਤਾ ਜਾਂਦਾ, ਸਾਡੇ ਤੇ ਨਹੀਂ ਕੀਤਾ ਜਾਂਦਾ।
ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਇਸ ਤਰ੍ਹਾਂ ਦੀ ਟੈਕਨੋਲੋਜੀ ਯੂਜ਼ ਕਰ ਰਹੀ ਹੈ ਸਾਡੇ।
ਔਰ ਸਾਨੂੰ ਡਿਫਿਊਜ਼ ਕਰਨੀ ਆਉਂਦੀ ਆ, ਅਸੀਂ ਡਿਫਿਊਜ਼ ਵੀ ਕਰਾਂਗੇ।
ਜਦੋਂ ਦੇਖੋ, ਜਜ਼ਬਾ ਇਹਨੂੰ ਕਹਿੰਦੇ ਆ ਕਿ ਜਦੋਂ ਕਿਸਾਨ ਤੇ ਜਵਾਨ ਇਸੇ ਘਰ 'ਚ ਜੰਮੇ ਆ।
ਇੱਕ ਨਾਰਾ ਲੱਗਦਾ ਆ, ਜੈ ਜਵਾਨ ਜੈ ਕਿਸਾਨ।
ਹਾਂਜੀ, ਜਿਹੜਾ ਮੋਦੀ ਨੇ ਇਕੱਲੇ ਇਕੱਲੇ ਕਰਤੇ,
ਉਹ ਕਿਸਾਨ ਸਾਡਾ ਰੋਡ ਤੇ ਖੜਾ ਆ, ਸਾਡੀਆਂ ਬੀਬੀਆਂ ਭੈਣਾਂ ਰੋਡ ਤੇ ਆਈਆਂ, ਉਹ ਜਵਾਨ ਸਾਡੇ ਤੇ ਬੰਦੂਕ ਤਾਣ ਕੇ ਖੜਾ।
ਉਹ ਜਵਾਨ ਉਧਰ। ਹਾਂ ਹਾਂ,
ਕਿਉਂ ਅਸੀਂ ਨਹੀਂ ਜਵਾਨ? ਉਹ ਸਾਰੀ ਸ਼ਹੀਦੀ ਅਸੀਂ ਦੇਣੀ ਆ।
ਜਦ ਕਿ punjab ਦਾ ਆਰਮੀ ਦੇ ਵਿੱਚ ਕਿੱਡਾ ਬੜਾ ਰੋਲ ਗਿਣਿਆ ਗਿਆ ਹੈ। ਅੱਜ ਤੱਕ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ, ਜੇ 100 ਬੰਦੇ ਦੀ ਹੁੰਦੀ ਹੈ, ਉਹਦੇ ਵਿੱਚੋਂ 70% ਉੱਪਰ ਦੇ ਬੰਦਿਆਂ ਦੀ ਹੁੰਦੀ ਹੈ।
ਔਰ ਮੈਂ ਆਪਣੀ ਕੌਮ ਲਈ ਖੜਾ, ਆਰਮੀ ਬਾਅਦ 'ਚ ਆ, ਲਾਊਡ ਸਪੀਕਰ ਲਗਾ ਕੇ।
ਨਹੀਂ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਜਿਹੜੀ ਟੈਕਨੋਲੋਜੀ ਕਿੰਨੀ ਖਤਰਨਾਕ ਹੈ ਵਾਕਈ। ਇਹ ਗੱਲ ਤਾਂ ਇਹ
ਕਿਉਂ ਅਸੀਂ ਆਤੰਕਵਾਦੀ ਆ?
ਆਤੰਕਵਾਦੀਆਂ ਤੋਂ ਵੀ ਅੱਗੇ ਚੱਲ ਗਏ, ਜਿਹੜੀ ਚੀਜ਼ ਜੋ ਸਾਡੇ ਤੇ ਇਹ ਯੂਜ਼ ਕਰਨ ਲੱਗੇ ਹੈ।
ਮੇਰੀ ਮਲਾਰੀ ਪੋਸਟਿੰਗ ਆ, ਮਲਾਰੀ ਬਦਰੀਨਾਥ ਤੋਂ 90 ਕਿਲੋਮੀਟਰ ਉੱਪਰ। ਵੀਰੇ, ਸਾਨੂੰ ਹੀ ਉੱਪਰ ਚੜ੍ਹੇ, ਸਾਨੂੰ ਚਾਈਨਾ ਦੀਦਾ ਮੂਹਰੇ। ਔਰ ਇੰਨਾ ਬਾਰਡਰ ਤਕੜਾ ਤੇ ਅਸੀਂ ਵੀ ਨਹੀਂ ਉੱਥੇ ਲਾਇਆ ਜਿੰਨਾ ਸਾਡੇ ਲਈ ਇੱਥੇ ਲਾ ਲਿਆ ਇਹਨਾਂ ਨੇ।
ਹਾਂਜੀ, ਜਿਹੜੀਆਂ ਜੀ
ਅਸੀਂ ਤੋੜਨਾ ਜਾਣਦੇ ਆ। ਮੈਂ ਆਰਮੀ ਜੀ, ਆਰਮੀ ਦਾ ਬਾਰਡਰ, ਜਿਹੜੀ ਆਰਮੀ ਦੀ ਟੈਕਨੋਲੋਜੀ ਨਾ, ਉਹ ਆਰਮੀ ਵਾਲਾ ਹੀ ਤੋੜੂਗਾ। ਮੈਂ ਜਾਣਦਾ ਕਿੱਦਾਂ ਤੋੜਾਂਗੇ, ਤੁਹਾਨੂੰ ਤੋੜ ਕੇ ਦਿਖਾਵਾਂਗੇ ਕਿੱਦਾਂ ਤੋੜੀਦਾ ਹੁੰਦਾ।
ਇੱਥੇ ਐਕਸ ਸਰਵਿਸਮੈਨ ਵੀ ਆ ਗਏ ਨੇ ਤੇ ਜਵਾਨ ਜਿਹੜੇ ਆਲਰੇਡੀ ਆਰਮੀ 'ਚ ਨੇ ਉਹ ਵੀ ਪਹੁੰਚ ਚੁੱਕੇ ਨੇ।
ਹਾਂ,
ਐਦਾਂ ਦੀ ਗੱਲ ਨਹੀਂ ਹੈ ਕਿ ਸਰਕਾਰ, ਜੇ ਅਸੀਂ ਸਰਕਾਰ ਵੱਲ ਤੋਂ ਲੜ ਸਕਦੇ ਹਾਂ ਤਾਂ ਸਰਕਾਰ ਦੇ ਖਿਲਾਫ ਵੀ ਲੜ ਸਕਦੇ ਹਾਂ।
ਆ ਮੈਨੂੰ ਸ਼ੌਂਕ ਨਹੀਂ ਹੈਗਾ ਕਿ ਵੀਡੀਓ ਵੂਡੀਓ ਬਣਾਉਣ ਦਾ, ਮੈਨੂੰ ਸ਼ੌਂਕ ਨਹੀਂ ਹੈਗਾ।
ਇਹ ਜਜ਼ਬਾ ਹੈ। ਗੱਲ ਸ਼ੌਂਕ ਦੀ ਨਹੀਂ ਇੱਥੇ, ਗੱਲ ਹੈ ਸੱਚ ਦੀ, ਹੱਕ ਦੀ ਲੜਾਈ।
ਹਾਂ, ਸਿਰਫ ਇੱਕ ਮੈਂ ਸੁਨੇਹਾ ਪਹੁੰਚਾਉਣਾ ਚਾਹੁੰਦਾ ਸਾਡੇ ਨੌਜਵਾਨਾਂ ਨੂੰ ਕਿ ਅਗਰ ਉਹ ਚੀਜ਼ ਯੂਜ਼ ਕਰਦੇ, ਆਪਣੇ ਕੋਲ ਕਾਟਨ ਰੱਖੋ, ਹੈੱਡਫੋਨ ਲਾ ਕੇ ਰੱਖੋ। ਉਹ ਬੜਾ ਇਹ ਤੁਹਾਡੇ ਕੰਨਾਂ ਦੇ ਪਰਦੇ ਫਾੜ ਕੇ ਉਹਨਾਂ ਨੇ ਤੁਹਾਨੂੰ ਮੈਂਟਲੀ ਮਾਏ ਜਿਹੜਾ ਕਹਿੰਦੇ ਨੇ ਮਾਈਂਡ, ਆਪਣਾ ਮਾਈਂਡ ਅਪਸੈਟ ਕਰ ਦੇਣਾ, ਤੁਹਾਨੂੰ ਪਤਾ ਨਹੀਂ ਲੱਗਣਾ ਅਸੀਂ ਕਿੱਥੇ ਆਏ ਆ, ਕਿਉਂ ਆਏ, ਕੀ ਕਰਨ ਆਏ ਆ।
ਅਪਸੈਟ ਕਰ ਦੇਣਾ। ਇਹ ਕਿਸਾਨ ਵੀਰਾਂ ਨੂੰ ਖਾਸ ਚੇਤਾਵਨੀ ਹੈ।
ਇਹ ਹਥਿਆਰ ਲੁਟੇਰਿਆਂ ਦੇ ਵਰਤਿਆ ਜਾਂਦਾ ਹੈ ਨੇਵੀ ਦੇ ਵਿੱਚ, ਜਲ ਸੈਨਾ।
ਇਹ ਗੱਲ ਖਾਸ ਕਿਸਾਨ ਵੀਰਾਂ ਦੇ ਲਈ ਹੈ ਜਿਹੜੀ ਕਿ ਸਾਡੇ ਵੀਰ ਨੇ ਦੱਸੀ ਹੈ ਕਿ ਜੋ ਟੈਕਨੋਲੋਜੀ ਇੱਥੇ ਇੰਸਟਾਲ ਕਰ ਦਿੱਤੀ ਗਈ ਹੈ, ਉਸ ਨਾਲ ਕਿਸਾਨ ਮੈਂਟਲੀ ਅਪਸੈਟ ਤੇ ਨਾਲੇ ਉਹਨੂੰ ਕੰਨਾਂ ਤੋਂ ਸੁਣਨਾ ਬੰਦ ਹੋ ਜਾਏਗਾ।
ਹਾਂ,
ਜੋ ਸਾਡੇ ਨੌਜਵਾਨਾਂ ਨਾਲ ਇਹ ਕਰਨ ਜਾ ਰਿਹਾ ਹੈ, ਵਾਕਈ ਇੰਨਾ ਤਾਂ ਕਿਸੇ ਕੰਟਰੀ, ਦੂਸਰੀ ਕੰਟਰੀ ਦੇ ਲਈ ਵੀ ਨਹੀਂ ਗੰਦਾ ਸੋਚ ਸਕਦੀ ਜੋ ਸਾਡੇ ਕਿਸਾਨਾਂ ਲਈ ਕੀਤਾ ਜਾ ਰਿਹਾ ਹੈ। ਸੱਚਮੁੱਚ ਇਹ ਬੜੀ ਹੀ ਸ਼ਰਮਨਾਕ ਗੱਲ ਹੈ।
ਆ ਜਿੰਨੇ ਵੀ ਖੜੇ ਆ ਨਾ, ਇਹਨਾਂ ਨੂੰ ਕਿਤੇ ਵਿਹਲੇ ਨਾ ਸਮਝ ਲਓ, ਕਿਤੇ ਘਰੋਂ ਵਿਹਲੇ ਆਏ, ਵਿਹਲੇ ਨਹੀਂ ਹੈਗੇ।
ਬਿਲਕੁਲ ਬਿਲਕੁਲ, ਕੋਈ ਵੀ ਵਿਹਲਾ ਕੋਈ ਵੀ ਨਹੀਂ ਹੁੰਦਾ।
ਹਾਂ
ਇਹ ਸਿਰਫ ਹੱਕ ਸੱਚ ਤੇ ਨਸਲ ਫਸਲ ਨੂੰ ਬਚਾਉਣ ਆਏ ਹੋ ਇੱਥੇ, ਅਸਲੀ ਗੱਲ ਇਹ ਹੈਗੀ ਇਹਦੀ।
ਹਾਂ, ਇਹਨੂੰ ਇਹ ਕਰੇ ਵਿਹਲੇ ਆ ਪਿੰਡੋਂ, ਕਹਿੰਦੇ ਕਿਸਾਨ ਜੀ ਇੱਥੇ ਆ ਕੇ ਤਾਸ਼ ਖੇਡਦੇ, ਫਲਾਣਾ ਕਰਦੇ ਆ, ਆਹ ਕਰਦੇ, ਆਹ ਕਰਦੇ। ਕਿਸਾਨ ਵਿਹਲਾ ਨਹੀਂ ਹੈਗਾ, ਇਹ ਕਿਤੇ ਵਿਹਲੇ ਨਹੀਂ ਹੈਗੇ। ਮਾਵਾਂ ਦੇ ਕੋਲ ਕਿਸੇ ਦਾ ਇੱਕ ਪੁੱਤ, ਕਿਸੇ ਦਾ ਦੋ ਪੁੱਤ, ਮਾਵਾਂ ਨੇ ਬੜੇ ਵੱਡੇ ਜਿਗਰੇ ਕਰਕੇ ਭੇਜੇ ਆ।
ਭੇਜੇ, ਬਿਲਕੁਲ।
Punjab ਬਾਰਡਰਾਂ ਤੇ ਡੇਲੀ ਇੱਕ punjab ਦਾ ਬੱਚਾ ਸ਼ਹੀਦ ਹੋ ਕੇ ਤਿਰੰਗੇ ਲਿਪਟ ਕੇ ਆਂਦਾ ਸਾਡੇ। ਅਸੀਂ ਉੱਥੇ ਵੀ ਸ਼ਹੀਦੀ ਪਾਈ ਔਰ ਇੱਥੇ ਵੀ ਪਾਈ ਹੈ। 10,000 ਭਾਜੀ। ਹਾਂ, ਆਰਮੀ ਭਈਏ, ਇਹ ਭਈਏ ਭੱਜਣੇ ਆ ਸਵੇਰ ਨੂੰ,
ਨਹੀਂ, ਇਹ ਤਾਂ ਗੱਲ ਬਿਲਕੁਲ ਸੱਚ ਹੈ।
ਔਰ ਅਸੀਂ ਦੱਸਾਂਗੇ ਕਿੱਦਾਂ ਭੱਜਣੇ ਆ।
ਚਲੋ, ਸਤਿ ਸ੍ਰੀ ਅਕਾਲ।
ਹਾਂ।
ਜਿਹੜੇ ਜਜ਼ਬੇ ਹੁੰਦੇ ਆ ਨਾ, ਉਹ ਨਾ ਤਾਂ ਹਥਿਆਰਾਂ ਨਾਲ, ਜੋ ਜੰਗਾਂ ਕਹਿੰਦੇ ਨਾ ਤਾਂ ਹਥਿਆਰਾਂ ਨਾਲ ਜਿੱਤੀਆਂ ਜਾਂਦੀਆਂ, ਉਹ ਹਮੇਸ਼ਾ ਜਜ਼ਬਿਆਂ ਨਾਲ ਜਿੱਤੀ ਜਾਂਦੀਆਂ, ਜਿਹੜੀ ਸਾਡੇ ਨੌਜਵਾਨਾਂ ਕੋਲ ਭਰੀ ਪਈ ਹੈ।
ਜਿਸ ਟਾਈਮ ਸੀਐਮ ਸੀ, ਉਸ ਟਾਈਮ ਇਹਨੇ ਗੋਧਰਾ ਕਾਂਡ ਕਰਾਇਆ ਔਰ ਕੇਪੀਐਸ ਗਿੱਲ ਨੂੰ ਸਪੈਸ਼ਲ ਸੱਦਿਆ ਇਹਨੇ ਉੱਥੇ ਗੁਜਰਾਤ ਦੇ ਵਿੱਚ ਸੱਦਿਆ ਨਾ। ਇਹ ਹਿਸਟਰੀ ਆ।
ਬਿਲਕੁਲ ਹੈ, ਸਹੀ ਗੱਲ ਹੈ ਜੀ।
ਹਿਸਟਰੀ ਆ ਇਹ। ਇਹਨੇ ਸੱਦਿਆ ਕੇਪੀਐਸ ਗਿੱਲ ਨੂੰ, ਪਰ ਇਹਨੂੰ ਪਤਾ ਨਹੀਂ ਜਿਹਦੇ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ 'ਚ ਗੋਲੀ ਚਲਾਈ ਸੀ ਨਾ, ਤੇ ਜਨਰਲ ਡਾਇਰ, ਸੌਰੀ, ਜਨਰਲ ਗੋਲੀ ਚਲਾਈ ਸੀ ਔਰ ਇੰਦਰਾ ਗਾਂਧੀ ਨੇ ਅਟੈਕ ਕਰਾਇਆ ਸਾਡੇ ਹਰਿਮੰਦਰ ਸਾਹਿਬ ਤੇ, ਔਰ ਜਨਰਲ ਡਾਇਰ ਦੀ ਪੋਤੀ ਨੇ ਫੋਨ ਕੀਤਾ ਸੀ ਇੰਦਰਾ ਨੂੰ, ਕਹਿੰਦੀ ਤੂੰ ਜਿੱਥੇ ਮਰਜ਼ੀ ਲਓ, ਸਰਦਾਰਾਂ ਨਾਲ ਪੰਗਾ ਲੈ, ਤੈਨੂੰ ਬਚਣਾ ਨਹੀਂ।
ਇਹ ਗੱਲ ਸੱਚੀ ਹੈ ਜੀ, ਬਿਲਕੁਲ।
ਅਸੀਂ ਪਹਿਲ ਕਰਦੇ ਨਹੀਂ, ਤੂੰ ਛੱਡ ਦੇ, ਉਹ ਤੂੰ ਛੱਡੀ ਵੀ ਨਹੀਂ ਤੇ ਛੱਡਾਂਗੇ ਵੀ ਨਹੀਂ, ਉਹ ਦਿਖਾਵਾਂਗੇ ਪ੍ਰੈਕਟੀਕਲ ਕਰਕੇ।
ਸਿਰਫ ਇੱਥੇ ਜਿਹੜੀ ਵੇਟ ਹੋ ਰਹੀ ਹੈ, ਉਹ ਕਿਸਾਨ ਨੇਤਾਵਾਂ ਦੀ ਮੀਟਿੰਗ ਤੋਂ ਬਾਅਦ ਜਿੰਨੀ ਵੀ ਗੱਲਬਾਤ ਕੀਤੀ ਜਾ ਰਹੀ ਹੈ, ਉਸੇ ਫੈਸਲੇ ਦੇ ਬਾਅਦ ਜੋ ਹੁਕਮ ਹੋ ਗਿਆ ਕਿਸਾਨੀ ਨੇਤਾਵਾਂ ਦਾ, ਜੋ ਨੇੜੇ ਨੇਤਰਤਵ ਇੱਥੇ ਕਰ ਰਹੇ ਹੈ, ਉਸ ਦੇ ਬਾਅਦ ਹੀ ਇਹਦਾ ਫੈਸਲਾ ਹੋਏਗਾ।
ਕੀਤਾ ਨਾ ਤੇ ਅਸੀਂ ਆਰਮੀ ਚੋਂ ਭੱਜ ਕੇ ਆਵਾਂਗੇ ਫਿਰ।
ਦੇਖੋ, ਜਿਹੜੇ ਜਜ਼ਬੇ ਹੁੰਦੇ ਆ ਨਾ, ਉਹ 'ਚ ਕਈ ਵਾਰ ਕੋਈ ਗੱਲਾਂ ਗਲਤ ਵੀ ਕਰ ਦਿੱਤੀਆਂ ਜਾਂਦੀਆਂ ਜਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਉਹ ਉਹਦੇ ਲਈ ਬੁਰਾ ਸੋਚਦਾ, ਪਰ ਜਿਹੜੀ ਗੱਲ ਉਹਨਾਂ ਨੇ ਕੀਤੀ ਉਹ ਵਾਕਈ ਇੱਕ ਸ਼ਰਮਨਾਕ ਗੱਲ ਹੈ ਸਰਕਾਰ ਦੇ ਲਈ। ਉਹ ਇਹਦੇ ਲਈ ਤਾਂ ਅਸੀਂ ਖਾਸ ਤੌਰ ਤੇ ਭਗਵੰਤ ਮਾਨ ਸਾਹਿਬ ਨੂੰ ਵੀ ਕਵਾਂਗੇ, ਜੇ ਐਦਾਂ ਦੇ ਹਥਿਆਰ, ਇਸ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਇਹ ਬੱਚਿਆਂ ਲਈ, ਕਿਸਾਨਾਂ ਲਈ, ਬਜ਼ੁਰਗਾਂ ਲਈ ਔਰ ਮਾਤਾਵਾਂ ਲਈ ਇਹ ਯੂਜ਼ ਕਰਨ ਲੱਗੇ ਆ, ਤਾਂ ਵਾਕਈ ਇਸ ਤੋਂ ਭੈੜਾ ਜਾਂ ਕਾਲਾ ਦਿਨ ਕਦੇ ਨਹੀਂ ਹੋ ਸਕਦਾ। ਤੁਸੀਂ ਦੇਖਦੇ ਰਹੋ sunehra samaj।